ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਦਰ ਸਵੱਲੀ ਕੀਤੀ ਸੀ ਭਾਈ ਮਰਦਾਨਾ ਜੀ ਦੇ ਉੱਤੇ। ਉਹ ਭਾਈ ਮਰਦਾਨਾ ਜੀ ਜਿਨ੍ਹਾਂ ਨੂੰ ਅਸੀਂ ਮਰਾਸੀ ਆਖਦੇ ਹਾਂ। ਤੇ ਗੁਰੂ ਪਿਆਰਿਓ, ਮਰਾਸੀ ਸ਼ਬਦ ਦੇ ਜਦੋਂ ਸਾਨੂੰ ਅਰਥ ਪਤਾ ਲੱਗਣਗੇ ਨਾ, ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਮਰਾਸੀ ਸ਼ਬਦ ਦੇ ਜਿਹੜੇ ਅਰਥ ਨੇ ਉਹ ਬਹੁਤ ਉੱਚੇ ਹਨ। ਅਸੀਂ ਮਨੁੱਖਾਂ ਨੂੰ, ਲੋਕਾਂ ਨੂੰ, ਉਹਨਾਂ ਵੀਰਾਂ ਨੂੰ ਮਰਾਸੀ ਤਾਂ ਆਖ ਦਿੰਦੇ ਹਾਂ ਕਿ ਇਹ ਭਾਈ ਮਰਾਸੀ ਬਰਾਦਰੀ ਦੇ ਵਿੱਚੋਂ ਹੈ ਜਾਂ ਭਾਈ ਮਰਦਾਨਾ ਜੀ ਮਰਾਸੀ ਸਨ। ਤੇ ਅਸੀਂ ਮਰਾਸੀ ਸ਼ਬਦ ਜਦੋਂ ਸਾਡੇ ਜ਼ੁਬਾਨ ਤੇ ਮੂੰਹ ਤੇ ਆਉਂਦਾ, ਅਸੀਂ ਹੱਸਣ ਲੱਗ ਜਾਂਦੇ ਹਾਂ। ਭਾਵੇਂ ਕਿ ਇਹ ਭਾਈਚਾਰੇ ਦੇ ਜਿਹੜੇ ਲੋਕ ਨੇ ਇਹ ਹਸਾਉਂਦੇ ਨੇ, ਆਪਣੀ ਕਲਾ ਦਿਖਾ ਕੇ, ਆਪਣਾ ਗੁਣ ਵਿਖਾ ਕੇ ਉਹ ਕੀਲ ਲੈਂਦੇ ਨੇ ਸਾਨੂੰ, ਪਰ ਜਦੋਂ ਇਹ ਸ਼ਬਦ ਦੇ ਮਹੱਤਵ ਦਾ ਪਤਾ ਲੱਗਿਆ ਨਾ, ਸੱਚ ਜਾਣਿਓ, ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਯਾਦ ਆ ਗਏ ਕਿ ਗੁਰੂ ਨਾਨਕ ਮਹਾਰਾਜ ਨੇ ਨਦਰ ਹੀ ਐਸੀ ਕੀਤੀ ਹੈ ਭਾਈ। ਜਿਹੜਾ ਮਿਰਾਸੀ ਸ਼ਬਦ ਹੈ ਨਾ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਇਹ ਦੋ ਸ਼ਬਦਾਂ ਦੇ ਸੁਮੇਲ ਤੋਂ ਇੱਕ ਸ਼ਬਦ ਬਣਿਆ, ਮੀ ਰਾਸੀ। ਮੀ ਦਾ ਮਤਲਬ ਹੁੰਦਾ ਹੈ ਜ਼ੁਬਾਨ, ਰਾਸੀ ਸ਼ਬਦ ਹੈ ਰਸ ਤੋਂ। ਰਸ ਦਾ ਮਤਲਬ ਹੁੰਦਾ ਮਿਠਾਸ, ਮੀ ਮਤਲਬ ਹੁੰਦਾ ਜ਼ੁਬਾਨ। ਜਿਹੜਾ ਮਨੁੱਖ ਜ਼ਬਾਨ ਦਾ ਮਿੱਠਾ ਹੋਵੇ ਉਹਨੂੰ ਮਰਾਸੀ ਆਖਿਆ ਜਾਂਦਾ। ਆਖੋ ਸਤਨਾਮ। ਜ਼ੁਬਾਨ ਦਾ ਮਿੱਠਾ, ਮੀ ਮਤਲਬ ਜ਼ੁਬਾਨ, ਰਾਸੀ ਮਤਲਬ ਰਸ, ਮਿਠਾਸ, ਮਿੱਠਾ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਨੂੰ ਅਸੀਂ ਭਾਵੇਂ ਮਰਾਸੀ ਕਹਿੰਦੇ ਹਾਂ, ਪਰ ਉਹਨਾਂ ਦੀ ਜਿਹੜੀ ਜ਼ੁਬਾਨ ਸੀ ਨਾ, ਉਹਨਾਂ ਦੇ ਜਿਹੜੇ ਬਚਨ ਸਨ ਉਹ ਬੜੇ ਮਿਠਾਸ ਭਰੇ ਸਨ। ਭਾਵੇਂ ਕਿ ਇਹ ਸ਼ਬਦ ਕਾਫੀ ਪੁਰਾਣਾ ਹੈ, ਬਹੁਤ ਸਮੇਂ ਤੋਂ ਪ੍ਰਚਲਿਤ ਰਿਹਾ ਹੈ। ਇਹ ਜਿਹੜੇ ਮਰਾਸੀ ਭਾਈਚਾਰੇ ਦੇ ਲੋਕ ਨੇ ਨਾ, ਅਸੀਂ ਵੇਖਦੇ ਹਾਂ ਜ਼ਿਆਦਾਤਰ ਵਿਆਹਾਂ ਸ਼ਾਦੀਆਂ 'ਤੇ ਇਹ ਵੀਰ ਭੈਣ ਭਰਾ ਗਾਉਂਦੇ ਨੇ, ਔਰ ਇੰਨਾ ਸੋਹਣਾ ਗਾਉਂਦੇ ਨੇ, ਉਹ ਕੀਲ ਲੈਂਦੇ ਨੇ। ਤੇ ਗੁਰੂ ਪਿਆਰਿਓ, ਇਹਨਾਂ ਨੂੰ ਇਸ ਕਰਕੇ ਮਿਰਾਸੀ ਆਖਿਆ ਜਾਂਦਾ, ਜ਼ੁਬਾਨ ਦੇ ਮਿੱਠੇ ਆਖਿਆ ਜਾਂਦਾ, ਜ਼ੁਬਾਨ ਦੇ ਰਸੀਆ ਆਖਿਆ ਜਾਂਦਾ, ਕਿਉਂਕਿ ਪਹਿਲੇ ਸਮੇਂ ਵਿੱਚ ਰਾਜੇ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਜਾਂ ਜਿਨ੍ਹਾਂ ਦੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਆਪਣੇ ਸਾਜ਼ ਦੇ ਨਾਲ ਗਾਉਂਦੇ ਸਨ। ਇੰਨਾ ਸੋਹਣਾ ਗਾਉਂਦੇ ਸੀ ਨਾ, ਜਿਹੜਾ ਵੀ ਸੁਣਦਾ ਸੀ ਤੁਰਿਆ ਜਾਂਦਾ ਰਾਹੀ ਖਲੋ ਜਾਂਦਾ ਸੀ, ਰੁਕ ਜਾਂਦਾ ਸੀ ਕਿ ਭਾਈ ਕੋਈ ਗਾਉਣ ਲੱਗਿਆ ਹੈ। ਤੇ ਫਿਰ ਉੱਥੋਂ ਸ਼ਬਦ ਪੈਦਾ ਹੋਇਆ ਮੀਰਾਸੀ, ਕਿੰਨਾ ਭਾਈ ਜ਼ੁਬਾਨ ਦਾ ਮਿੱਠਾ ਹੈ, ਕਿੰਨੀ ਜ਼ੁਬਾਨ ਦੇ ਵਿੱਚ ਰਸ ਹੈ, ਮਿਠਾਸ ਹੈ। ਇਸ ਤਰ੍ਹਾਂ ਇਹ ਮਰਾਸੀ ਸ਼ਬਦ ਹੋਇਆ, ਕੋਈ ਨੀਵਾਂ ਸ਼ਬਦ ਨਹੀਂ ਹੈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜੀ ਨਦਰ ਸਵੱਲੀ ਕੀਤੀ ਸੀ, ਸਭ ਤੋਂ ਪਹਿਲਾਂ ਉਹ ਭਾਈ ਮਰਦਾਨੇ ਤੇ ਕੀਤੀ ਸੀ।
ਕਿਉਂਕਿ ਮਹਾਰਾਜ ਨੇ ਮਰਦਾਨੇ ਨੂੰ ਗੁਣਗੁਣਾਉਂਦੇ ਸੁਣਿਆ ਸੀ। ਗੁਰੂ ਨਾਨਕ ਮਹਾਰਾਜ ਨੇ ਆਖਿਆ, ਭਾਈ ਤੇਰਾ ਨਾਂ ਕੀ ਹੈ? ਮੇਰਾ ਨਾਂ ਜੀ ਮਰਦਾਨਾ ਹੈ। ਬੜਾ ਸੋਹਣਾ ਗਾਉਣਾ ਤੂੰ। ਜੀ ਮਹਾਰਾਜ, ਇਹ ਰੱਬੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਹੀ ਹੈ, ਤਾਂ ਗਾ ਲੈਂਦੇ ਹਾਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੇ ਤੂੰ ਗਾਉਣਾ ਹੀ ਹੈ ਨਾ, ਤੂੰ ਰੱਬੀ ਵਿਚਾਰ ਗਾਇਆ ਕਰ। ਤੇ ਗੁਰੂ ਪਿਆਰਿਓ, ਉਸ ਸਮੇਂ ਤੋਂ ਭਾਈ ਮਰਦਾਨਾ ਜੀ ਕਹਿੰਦੇ, ਤੁਸੀਂ ਫਿਰ ਬਖਸ਼ਿਸ਼ ਕਰ ਦਿਓ, ਕਿਰਪਾ ਕਰ ਦਿਓ। ਫਿਰ ਗੁਰੂ ਨਾਨਕ ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਨੇ ਮਿਲ ਕੇ ਰਬਾਬ ਦੇ ਉੱਤੇ, ਜਿਹੜੀ ਰਬਾਬ ਗੁਰੂ ਨਾਨਕ ਮਹਾਰਾਜ ਜੀ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਨੇ ਖਰੀਦ ਕੇ ਦਿੱਤੀ ਸੀ, ਉਹ ਰਬਾਬ ਗੁਰੂ ਪਿਆਰਿਓ ਭਾਈ ਮਰਦਾਨਾ ਜੀ ਵਜਾਇਆ ਕਰਦੇ ਸਨ। ਜਿੰਨੀ ਸੋਹਣੀ ਰਬਾਬ ਵਜਾਉਂਦੇ ਸੀ ਨਾ, ਉਸ ਤੋਂ ਸੋਹਣਾ ਉਹ ਕੀਰਤਨ ਕਰਿਆ ਕਰਦੇ ਸਨ। ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਰਬਾਬ ਤੇ ਕੀਰਤਨ ਕਰਿਆ ਕਰਦੇ ਸਨ। ਤੇ ਗੁਰੂ ਪਿਆਰਿਓ, ਇਹ ਜਦੋਂ ਨਜ਼ਰ ਹੁੰਦੀ ਹੈ ਨਾ, ਕਿਰਪਾ ਹੁੰਦੀ ਹੈ, ਇਹ ਤਾਰ ਦਿੰਦੀ ਹੈ। ਗੁਰੂ ਨਾਨਕ ਮਹਾਰਾਜ ਦੀ ਨਜ਼ਰ ਹੀ ਹੋਈ ਸੀ ਨਾ, ਆਪਾਂ ਗੱਲ ਕਰ ਰਹੇ ਸੀ, ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਭਾਈ ਮਰਦਾਨੇ ਨੂੰ ਐਸਾ ਸਤਿਗੁਰ, ਐਸਾ ਸੱਜਣ ਮਿਲਿਆ, ਜੀਵਨ ਹੀ ਸਵਾਰ ਦਿੱਤਾ।